ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Travel singh kaur। ਜਿਵੇਂ ਆਪ ਜੀ ਨੂੰ ਪਤਾ ਹੈ, ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਦੇਖਿਆ ਹੈ ਕਿ ਆਪਾਂ ਜਾ ਰਹੇ ਹਾਂ ਹਜ਼ੂਰ ਸਾਹਿਬ ਦੀ ਯਾਤਰਾ। ਅੱਜ ਤੀਸਰਾ ਦਿਨ ਹੈ। ਸੋ ਆਪਾਂ ਯਾਤਰਾ ਕਰਦੇ ਹੋਏ ਅੱਜ ਤੀਸਰੇ ਦਿਨ ਜੋ ਰਾਤ ਆਪਾਂ ਇੰਦੌਰ ਰੁਕੇ ਸੀ, ਇੰਦੌਰ ਤੋਂ ਹੁਣ ਆਪਾਂ ਚੱਲ ਕੇ ਅੱਜ ਮਲਕਾਪੁਰ ਰਾਤ ਰੁਕਾਂਗੇ। ਸੋ ਸਵੇਰ ਦਾ ਬਹੁਤ ਸੁਹਾਵਣਾ ਸਾਫ਼ ਸੁਥਰਾ ਦਿਨ ਹੈ ਤੇ ਆਪਾਂ ਜਾ ਰਹੇ ਹਾਂ ਅੱਜ ਮਲਕਾਪੁਰ। ਤੇ ਮਲਕਾਪੁਰ ਦਾ ਜੋ ਇਤਿਹਾਸ ਹੈ, ਸੋ ਆਪਾਂ ਦੱਸਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਉਸ ਜਗ੍ਹਾ 'ਤੇ ਆਏ ਸੀ। ਗੁਰੂ ਗੋਬਿੰਦ ਸਿੰਘ ਜੀ ਆ ਕੇ ਇੱਕ ਕਦਮ ਦੇ ਦਰਖਤ ਦੇ ਥੱਲੇ ਬੈਠੇ ਸੀ। ਉੱਥੇ ਜਾ ਕੇ ਆਪਾਂ ਇਤਿਹਾਸ ਦੀ ਸਾਂਝ ਪਾਵਾਂਗੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੈ। ਸੋ ਹੁਣ ਆਪਾਂ ਪਹੁੰਚ ਗਏ ਮਲਕਾਪੁਰ। ਮਲਕਾਪੁਰ ਦੇ ਵਿੱਚ ਅੱਜ ਰਾਤ ਰੁਕਾਂਗੇ। ਸੋ ਸ਼ਾਮ ਦਾ ਕੋਈ 5 ਕੁ ਵਜੇ ਦਾ ਸਮਾਂ ਹੈ। ਸੋ ਆਪਾਂ ਇਸ ਜਗ੍ਹਾ 'ਤੇ ਪਹੁੰਚੇ ਹਾਂ। ਹੁਣ ਬੈਗ ਉਤਾਰਾਂਗੇ ਥੱਲੇ।
ਮਸੀਂ ਮਸੀਂ ਬੱਚਿਆਂ ਨੂੰ ਵਿਹਲ ਮਿਲੀ ਆ, ਨੀਚੇ ਖੇਡਣ ਲੱਗੇ ਹੋਏ ਨੇ ਬੱਚੇ। ਸੋ ਸਾਰਾ ਦਿਨ ਬੱਚੇ ਥੱਕ ਜਾਂਦੇ ਨੇ, ਵੱਡੇ ਵੀ ਥੱਕ ਜਾਂਦੇ ਨੇ। ਇਸ ਕਰਕੇ ਹੁਣ ਆਪਾਂ ਸਾਰੇ ਬੱਚਿਆਂ ਨੂੰ ਵੇਖ ਰਹੇ ਹਾਂ, ਖੇਡ ਰਹੇ ਨੇ, ਸਭ ਖੜ੍ਹੇ ਹੋਏ ਨੇ। ਕੁਝ ਪਾਣੀ ਪੀਣ ਗਿਆ, ਕੁਝ ਹੋਰ ਪਾਸੇ ਚਲਾ ਗਿਆ। ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਸਭ ਖੜ੍ਹੇ ਹੋਏ ਨੇ। ਇੱਥੇ ਰਾਤ ਕੱਟਣੀ ਆਪਾਂ ਨੇ। ਸਾਰੀ ਸੰਗਤ ਆਈ ਹੈ, ਹੁਣ ਚਾਹ ਬਣ ਰਹੀ ਹੈ, ਚਾਹ ਪੀਣ ਲੱਗੇ ਹਾਂ। ਚਾਹ ਪੀ ਕੇ ਲੰਗਰ ਛਕਾਂਗੇ। ਸੋ ਰਾਤ ਦਾ ਲੰਗਰ ਛਕ ਕੇ ਫਿਰ ਆਰਾਮ ਕਰਾਂਗੇ। ਸੋ ਹੁਣ ਸਭ ਚਾਹ ਦੀ ਵੇਟ ਕਰ ਰਹੇ ਨੇ, ਚਾਹ ਬਣ ਰਹੀ ਹੈ।
ਗੁਰਦੁਆਰੇ ਆਏ ਆ, ਆਪ ਹੀ ਚਾਹ ਲੱਗੇ ਆਂ ਬਣਾਉਣ। ਦੇਖੋ ਜੀ ਸੇਵਾਦਾਰ, ਸੇਵਾਦਾਰ ਸਾਹਿਬ ਦੇਖੋ ਇੱਧਰ, ਉਹ ਖੜੇ ਨੇ ਸਾਡੇ ਬਾਬਾ ਜੀ। ਇਹ ਲਓ ਜੀ, ਚੁੱਲ੍ਹਾ ਵੀ ਵੇਖ ਲਓ।
ਅੱਛਾ, ਪੱਤੀ ਪਾ ਤੀ, ਚੀਨੀ ਪਾਈ ਹੈ ਕਿ ਨਹੀਂ?
ਚੀਨੀ ਪਾਣੀ ਹੈ।
ਬਸ ਭੁੱਲ ਨਾ ਜਾਓਗੇ ਤੇ ਫਿੱਕੀ ਚਾਹ ਬਣਾ ਦਿਓ। ਬਸ ਲੰਗਰ ਹਾਂ।
ਲੈਣ ਗਿਆ ਵੇ।
ਆਇਆ ਦੁੱਧ ਲੈ ਕੇ ਦੋ ਗਲਾਸ। ਚੱਲ ਪਾ ਦੇ, ਨਹੀਂ, ਭਰ ਲਿਆ, ਦੋਨੇ ਭਰ ਲਿਆ ਦੁੱਧ ਦੇ ਗਲਾਸ। ਪਾ ਦੇ, ਜਿੰਨਾ ਕੁ ਪਾਣਾ ਪਾ ਦੇ। ਆਪ ਹੀ ਲੱਗਿਆ ਲੰਗਰ ਹਾਲ 'ਚ ਚਾਹ ਬਣਾਉਣ। ਬਣਾਓ, ਬਣਾਓ।
ਫਿੱਕਾ ਰਹਿਣਾ ਮਿੱਠਾ ਦੁੱਧ।
ਪਹਿਲਾਂ ਕਦੇ ਬਣਾਈ ਨਹੀਂ ਚਾਹ?
ਬਣਾਈ ਹੈ, ਬਣਾਈ।
ਮਿੱਠਾ ਵੀ ਚੱਲ ਕੋਈ ਕਰੀ।
ਹਾਂਜੀ, ਸਵੇਰ ਦਾ ਟਾਈਮ ਹੋ ਗਿਆ। ਸੋ ਆਪਾਂ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਹਾਂ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਹੈ ਤੇ ਇੱਥੇ ਦਾ ਇਤਿਹਾਸ ਇਹ ਹੈ, ਜਦੋਂ ਗੁਰੂ ਸਾਹਿਬ ਜੀ ਨਾਂਦੇੜ ਵੱਲ ਨੂੰ ਜਾ ਰਹੇ ਸੀ, ਉਸ ਸਮੇਂ ਗੁਰੂ ਸਾਹਿਬ ਬੁਰਹਾਨਪੁਰ ਰੁਕੇ। ਬੁਰਹਾਨਪੁਰ ਜੋ ਕਿ ਇੱਥੋਂ 200 ਤੋਂ 250 ਕਿਲੋਮੀਟਰ ਅੱਗੇ ਹੈ। ਸੋ ਜਦੋਂ ਇਸ ਮਲਕਾਪੁਰ ਦੇ ਰਾਜੇ ਨੂੰ ਪਤਾ ਲੱਗਿਆ, ਲਾਲ ਬਾਦਸ਼ਾਹ ਇੱਕ ਫਕੀਰ ਸੀ, ਲਾਲ ਸ਼ਾਹ ਇੱਕ ਫਕੀਰ ਸੀ, ਉਸਨੇ ਜਦੋਂ ਦੱਸਿਆ ਕਿ ਮਲਕਾਪੁਰ ਦੇ ਰਾਜੇ ਨੂੰ ਕਿ ਗੁਰੂ ਨਾਨਕ ਦੇਵ ਜੀ ਦੀ 10ਵੀਂ ਜੋਤ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੁਰਹਾਨਪੁਰ ਆਏ ਹਨ। ਸੋ ਰਾਜਾ ਉਸ ਜਗ੍ਹਾ 'ਤੇ ਮਿਲਣ ਗਿਆ ਗੁਰੂ ਸਾਹਿਬ ਨੂੰ ਅਤੇ ਬੇਨਤੀ ਕੀਤੀ ਕਿ ਗੁਰੂ ਸਾਹਿਬ, ਸਾਡੇ ਇਲਾਕੇ ਦਾ ਜੋ ਸਾਡੀ ਰਿਆਸਤ ਹੈ ਮਲਕਾਪੁਰ, ਉਸ ਜਗ੍ਹਾ ਦਾ ਜੋ ਪਾਣੀ ਹੈ ਬਹੁਤ ਖਾਰਾ ਹੈ। ਸੋ ਗੁਰੂ ਸਾਹਿਬ ਨੇ ਰਾਜੇ ਦੀ ਬੇਨਤੀ ਸੁਣ ਕੇ ਅਗਲੇ ਦਿਨ ਗੁਰੂ ਸਾਹਿਬ ਜੀ ਜਦੋਂ ਮਲਕਾਪੁਰ ਪੁੱਜੇ, ਇੱਕ ਕਦਮ ਦੇ ਦਰੱਖਤ ਦੇ ਥੱਲੇ ਆ ਕੇ ਵਿਸ਼ਰਾਮ ਕੀਤਾ ਅਤੇ ਉਸ ਜਗ੍ਹਾ 'ਤੇ ਬੈਠ ਕੇ ਇੱਕ ਖੂਹ ਪਟਵਾਇਆ ਅਤੇ ਖੂਹ ਪਟਵਾ ਕੇ ਜੋ ਖੂਹ ਦੇ ਵਿੱਚੋਂ ਜਲ ਨਿਕਲਿਆ, ਉਹ ਮਿੱਠਾ ਜਲ ਸੀ। ਸੋ ਰਾਜਾ ਜੋ ਮਲਕਾਪੁਰ ਦਾ ਸੀ, ਉਸ ਦੀ ਇਹੀ ਬੇਨਤੀ ਸੀ ਕਿ ਗੁਰੂ ਸਾਹਿਬ, ਮੇਰੀ ਰਿਆਸਤ ਖਾਲੀ ਹੋ ਰਹੀ ਹੈ, ਸੋ ਇਸ ਜਗ੍ਹਾ 'ਤੇ ਪਾਣੀ ਦੀ ਜੋ ਕਮੀ ਹੈ, ਖਾਰਾ ਪਾਣੀ ਹੈ। ਤਾਂ ਗੁਰੂ ਸਾਹਿਬ ਜੀ ਇੱਕ ਥੜ੍ਹੇ 'ਤੇ, ਜਿਸੇ ਕਦਮ ਦੇ ਦਰੱਖਤ ਦੇ ਥੱਲੇ ਬੈਠੇ ਸੀ, ਉਹ ਕਦਮ ਦਾ ਦਰੱਖਤ ਕੁਛ ਪੁਰਾਣਾ ਹੋਣ ਕਰਕੇ ਪੱਟ ਕੇ ਨਵੀਂ ਜਗ੍ਹਾ 'ਤੇ ਲਗਾ ਦਿੱਤਾ ਹੈ। ਜੋ ਥੜ੍ਹੇ ਦੇ ਥੱਲੇ ਬੈਠੇ ਸੀ ਗੁਰੂ ਸਾਹਿਬ ਜੀ, ਉਹ ਥੜ੍ਹਾ ਇਹ ਅੰਦਰ ਬਣਿਆ ਹੋਇਆ ਏ। ਸੋ ਆਪਾਂ ਥੜ੍ਹੇ ਦੇ ਦਰਸ਼ਨ ਕਰਦੇ ਹਾਂ ਤੇ ਅੱਗੇ ਜੋ ਕਦਮ ਦਾ ਦਰੱਖਤ ਪੁਰਾਣਾ ਹੋ ਚੁੱਕਿਆ ਸੀ, ਉਹ ਕਦਮ ਦਾ ਦਰੱਖਤ ਪੱਟ ਕੇ ਹੋਰ ਨਵਾਂ ਜੋ ਕਲਮਾਂ ਘੜ ਕੇ ਨਵੀਆਂ ਲਗਾਈਆਂ ਗਈਆਂ ਹਨ। ਇਹ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ 'ਤੇ ਆ ਕੇ ਬੈਠੇ ਸੀ। ਜੋ ਕਦਮ ਦਾ ਦਰੱਖਤ ਸੀ, ਕਾਫੀ ਵੱਡਾ ਫੈਲਿਆ ਹੋਇਆ ਸੀ। ਇਸ ਜਗ੍ਹਾ 'ਤੇ ਗੁਰੂ ਸਾਹਿਬ ਆ ਕੇ ਬੈਠੇ ਸੀ। ਸੋ ਰਾਜੇ ਦੀ ਬੇਨਤੀ ਸੁਣ ਕੇ ਗੁਰੂ ਸਾਹਿਬ ਨੇ ਪਾਣੀ ਮਿੱਠਾ ਇੱਥੇ ਬਖਸ਼ਿਆ। ਸੋ ਜੋ ਜਲ ਦਾ ਖੂਹ ਪਟਵਾਇਆ ਸੀ, ਉਹ ਇਹ ਖੂਹ ਹੈ ਜੋ ਅੱਜ ਵੀ ਸਾਂਭ ਕੇ ਰੱਖਿਆ ਹੋਇਆ ਹੈ।
ਇਹਦੇ ਵਿੱਚੋਂ ਕਲਮਾਂ ਕੱਢ ਕੇ ਨਾ ਉਹਦੇ 'ਚ ਲਗਾਈਆਂ ਨੇ, ਉਹ ਵਾਲੇ 'ਚ ਉਹ ਲੱਗੀਆਂ ਨੇ। ਆਹ ਪੁਰਾਣਾ ਏ, ਕਿੰਨਾ ਪੁਰਾਣਾ ਹੋ ਗਿਆ ਹੈ ਨਾ। ਭੁਰਦਾ ਪਿਆ ਸਾਰਾ ਹੀ। ਹਾਂ, ਜਮਾਂ ਹੀ ਭੁਰਿਆ ਪਿਆ।
ਜ਼ਿਆਦਾ ਟਾਈਮ ਤੋਂ ਨਹੀਂ ਨਾ।
ਹਾਂ, ਖਤਮ ਹੋ ਗਿਆ ਸਾਰਾ ਹੀ। ਇਹਨੂੰ ਸਗੋਂ ਬਾਬਾ ਜੀ ਸਾਂਭਣਾ ਚਾਹੀਦਾ ਏ, ਇਹਨੂੰ ਸਾਂਭਣਾ ਚਾਹੀਦਾ ਏ ਇਹ ਚੀਜ਼ ਨੂੰ। ਮੈਂ ਕਿਹਾ ਇਹਨੂੰ ਸਾਂਭਣਾ ਚਾਹੀਦਾ ਏ। ਅੱਛਾ, ਨਹੀਂ, ਫਿਰ ਵੀ ਇਹ ਜਿਹੜੀ ਬਚੀ ਹੋਈ ਹੈ ਚੀਜ਼।
ਸਾਂਭੇ ਹੋਏ ਸੀ।
ਅੱਛਾ, ਅੱਛਾ ਜੀ। ਕਿੱਥੇ ਜੀ? ਅੱਛਾ, ਅੱਛਾ, ਨਹੀਂ, ਮਤਲਬ ਜਿਵੇਂ ਆਹ ਅੰਦਰ ਕਮਰੇ ਕੁਮਰੇ 'ਚ ਰੱਖ ਦੋ। ਹਾਂ, ਇਹ ਤਾਂ ਹੈ। ਚਲੋ। ਉਹਦੀਆਂ ਕਲਮਾਂ ਕੱਢ ਕੇ ਇਹਦੇ 'ਚ ਲਾ ਦਿੱਤੀਆਂ ਨੇ, ਹੈਂ।
ਬਸ ਹੁਣ ਜਾਣ ਦੀ ਤਿਆਰੀ ਹੋ ਰਹੀ ਹੈ, ਲੰਗਰ ਪੱਕ ਰਿਹਾ ਹੈ। ਸੋ ਸੇਵਾਦਾਰਾਂ ਦੀ ਕਮੀ ਹੋਣ ਕਾਰਨ ਇਸ ਜਗ੍ਹਾ 'ਤੇ ਸੰਗਤਾਂ ਆਪ ਹੀ ਲੰਗਰ ਤਿਆਰ ਕਰਦੀਆਂ ਹਨ ਅਤੇ ਆਪ ਹੀ ਲੰਗਰ ਤਿਆਰ ਕਰਕੇ ਛਕਦੀਆਂ ਹਨ। ਸੋ ਇਸੇ ਕਰਕੇ ਸਭ ਸੰਗਤਾਂ ਹੁਣ ਜੋ ਬੀਬੀਆਂ ਹਨ, ਲੰਗਰ ਤਿਆਰ ਕਰ ਰਹੀਆਂ ਹਨ। ਤੇ ਆਪਾਂ ਜਦ ਨੂੰ ਵੀਡੀਓ ਸ਼ੂਟ ਕਰਦੇ ਹਾਂ, ਅੱਗੇ ਸੰਗਤਾਂ ਦਿਖਾਉਂਦੇ ਹਾਂ ਜੋ ਲੰਗਰ ਤਿਆਰ ਕਰ ਰਹੀਆਂ ਹਨ।
ਜੋ ਸੰਗਤਾਂ ਆਪਣੇ ਨਾਲ ਆਈਆਂ ਨੇ, ਉਹ ਸਫਾਈ ਕਰ ਰਹੀਆਂ ਨੇ ਗੱਡੀ ਦੀਆਂ, ਤੇ ਗੱਡੀ ਦੀ ਸਫਾਈ ਕਰਕੇ ਹੁਣ ਆਪਾਂ ਤੁਰਾਂਗੇ। ਸੋ ਇਸ ਜਗ੍ਹਾ ਤੋਂ ਚਾਲੇ ਪਾ ਕੇ ਆਪਾਂ ਅੱਗੇ ਬੁਰਹਾਨਪੁਰ, ਜੋ ਇਤਿਹਾਸਿਕ ਗੁਰਦੁਆਰਾ ਬਣਿਆ ਹੋਇਆ ਹੈ, ਦੁਪਹਿਰ ਤੱਕ ਉਸ ਜਗ੍ਹਾ ਤੇ ਪਹੁੰਚ ਜਾਵਾਂਗੇ। ਤੇ ਆਹ ਲੱਗੇ ਸਫਾਈ ਕਰਨ ਸੰਗਤਾਂ। ਸਾਰਿਆਂ ਨੇ ਲੰਗਰ ਛਕ ਲਿਆ ਤਕਰੀਬਨ। ਹੁਣ ਬੈਗ ਬੰਨ੍ਹ ਰਹੇ ਹਾਂ। ਬੈਗ ਬੰਨ੍ਹ ਕੇ ਬਸ ਅਸੀਂ ਤੁਰਨ ਲੱਗੇ ਹਾਂ।